ਜਦੋਂ ਦੀ ਇਹ ਸਰਕਾਰ ਹੋਂਦ ਦੇ ਵਿੱਚ ਆਈ ਹੈ, ਇਹਨਾਂ ਨੇ ਅਜੇ ਤੱਕ ਇੱਕ ਵੀ ਬੱਸ ਨਵੀਂ ਨਹੀਂ ਪਾਈ। ਅੱਜ ਸਾਡਾ 1000 ਕਰੋੜ ਰੁਪਈਆ ਘੱਟੋ ਘੱਟ ਸਰਕਾਰ ਵਾਲੇ ਪਾਸੇ ਫ੍ਰੀ ਫੈਸਿਲਿਟੀਆਂ ਦਾ ਖੜਾ ਹੈ। ਜਿਹੜੀ ਸਰਕਾਰ ਦਾਅਵੇ ਕਰਦੀ ਨਾ ਉੱਤੇ ਸਟੇਜਾਂ ਤੇ ਜਾ ਕੇ ਵੀ ਅਸੀਂ ਬੀਬੀਆਂ ਨੂੰ ਫ੍ਰੀ ਕਰਤਾ ਜੀ, ਇਹ ਕਰਤਾ, ਉਹਦਾ ਪੈਸਾ ਸਰਕਾਰ ਨੇ ਭਰਪਾਈ ਕਰਨੀ ਉਹਦੀ। ਸਰਕਾਰ ਉਹਦੀ ਭਰਪਾਈ ਕਰ ਕੁਛ ਨਹੀਂ ਰਹੀ। ਮਹਿਕਮੇ ਦੇ ਵਿੱਚ ਜਿਹੜੀਆਂ ਬੱਸਾਂ ਦੇ ਵਿੱਚ ਸਫ਼ਰ ਆਪਾਂ ਕਰਦੇ ਦੇਖਦੇ, ਬੱਸਾਂ ਦੇ ਵਿੱਚ ਵੀ ਟਿਕਟ ਕਟਾਉਣ ਵਾਲੀਆਂ 10 ਸਵਾਰੀਆਂ ਹੁੰਦੀਆਂ, ਬਾਕੀ ਫ੍ਰੀ ਸਫ਼ਰ ਵਾਲੇ ਹੁੰਦੇ ਆ। ਇੰਨੀਆਂ ਵਰਕਸ਼ਾਪਾਂ ਦਾ ਮਾੜਾ ਹਾਲ ਹੈ, ਵਰਕਸ਼ਾਪਾਂ ਸਾਡੀਆਂ ਸੱਪਾਂ ਦੇ ਅੱਡੇ ਬਣੇ। ਆਮ ਮੁਲਾਜ਼ਮ ਜਿਹੜੇ ਵਰਕਸ਼ਾਪਾਂ 'ਚ ਕੰਮ ਕਰਦੇ, ਉਹਨਾਂ ਦੇ ਹਰੇਕ ਦੇ ਜਦੋਂ ਅੰਦਰ ਤੁਸੀਂ ਐਂਟਰ ਹੁੰਦੇ ਆ, ਹਰੇਕ ਦੀਆਂ ਸੋਟੀਆਂ ਰੱਖੀਆਂ ਵੀ ਪਹਿਲਾਂ ਸੱਪ ਵੇਖਦੇ ਵੀ ਸੱਪ ਤਾਂ ਨਹੀਂ ਕਿਸੇ ਪਾਸੇ ਬੈਠਾ। ਰੋਜ਼ ਦਾ 300-400 ਬੱਸ ਜਿਹੜੀ ਹੈਗੀ ਹੈ, ਸਾਡਾ ਵਰਕਸ਼ਾਪਾਂ ਦਾ ਸ਼ਿੰਗਾਰ ਬਣ ਕੇ ਰਹਿ ਗਈ ਹੈ। ਘੱਟੋ ਘੱਟ 1 ਲੱਖ ਕਿਲੋਮੀਟਰ ਜਿਹੜਾ ਰੋਜ਼ਾਨਾ ਦਾ ਸਾਡਾ ਮਿਸ ਹੋ ਰਿਹਾ। ਐਤਕੀ ਕਿਹਾ ਸੀ ਵੀ 100 ਕਰੋੜ ਰੁਪਈਆ ਮਹਿਕਮੇ ਵਾਸਤੇ ਰੱਖਤਾ, ਜਿਹਦੇ ਚ ਅਸੀਂ ਰੋਡਵੇਜ਼ 'ਚ ਬੱਸਾਂ ਪਾਵਾਂਗੇ, ਇੱਕ ਪੈਸਾ ਨਹੀਂ ਦਿੱਤਾ।
ਇਹ ਜਿਹੜੇ ਰੋਡਵੇਜ਼ ਬੱਸਾਂ ਵਾਲੇ ਜਾਂ ਪੀਆਰਟੀਸੀ ਬੱਸਾਂ ਵਾਲੇ, ਇਹ ਪ੍ਰਾਈਵੇਟ ਬੱਸਾਂ ਦੇ ਨਾਲ ਸੈਟਿੰਗ ਕਰਕੇ ਚੱਲਦੇ ਆ ਟਾਈਮ ਦੀ। ਇਹੋ ਜਿਹਾ ਕੀ ਹੁੰਦਾ ਜਿਹੜਾ ਲੋਕਾਂ ਨੂੰ ਇਹ ਲੱਗਣ ਲੱਗ ਗਿਆ ਵੀ ਇਹ ਸੈਟਿੰਗ ਕਰਦੇ ਆ ਟਾਈਮ ਦੀ?
ਬੱਸਾਂ ਦੀ ਵੱਡੀ ਕਮੀ ਹੈ। ਜੇ ਮੰਨ ਲਓ ਤਿੰਨ ਤਿੰਨ ਜਾਂ ਚੌਂ ਚੌਂ ਟਾਈਮਾਂ ਦੇ ਵਿੱਚ ਇੱਕ ਬੱਸ ਨਿਕਲੂਗੀ, ਤਾਂ ਉਹ ਆਬਵੀਅਸਲੀ ਉਹ ਜਿਹੜੀ ਹੈਗੀ ਆ, ਉਹ ਓਵਰਲੋਡ ਹੋ ਕੇ ਜਾਊਗੀ, 80, 90, 100 ਸਵਾਰੀ ਵੀ ਹੋਊਗੀ, ਤਾਂ ਉਹਦੇ ਵਿੱਚ ਰਿਸਕ ਫੈਕਟਰ ਵੀ ਵੱਧ ਜਾਂਦਾ ਹੈ। ਡਰਾਈਵਰ ਕੰਡਕਟਰ ਦੀ ਸੁਣਦਾ ਕੋਈ ਨਹੀਂ। ਜੇ ਉਹ ਕਹਿੰਦੇ ਆ ਕਿ ਬਾਈ ਗੱਡੀ ਓਵਰਲੋਡ ਆ, ਤੁਸੀਂ ਪਿਛਲੀ ਗੱਡੀ ਤੇ ਆ ਜਾਓ, ਫਿਰ ਲੋਕ ਗੁੱਸੇ ਹੁੰਦੇ ਆ।
20 ਕਰੋੜ ਰੁਪਈਆ ਵਰਕਸ਼ਾਪਾਂ ਵਾਸਤੇ ਸਰਕਾਰ ਨੇ ਰੱਖਤਾ ਕਿ ਵਰਕਸ਼ਾਪਾਂ ਦਾ ਨਵੀਨੀਕਰਨ ਕਰਾਂਗੇ। ਸਰਵੇ ਵੀ ਹੋ ਗਏ, ਰਿਪੋਰਟਾਂ ਵੀ ਚਲੀਆਂ ਗਈਆਂ, ਬਜਟ ਆ ਗਿਆ ਜੀ। ਆ ਪਿਛਲੇ ਸਮੇਂ ਦੇ ਵਿੱਚ ਉਹ ਬਜਟ ਵੀ ਵਾਪਸ ਹੋ ਗਿਆ। ਸਰਕਾਰ ਮਹਿਕਮੇ ਦੇ ਵਿੱਚ ਕਿਲੋਮੀਟਰ ਸਕੀਮ ਬੱਸਾਂ ਲਿਆ ਰਹੀ ਹੈ, ਜਿਹੜੀ ਕਿ ਕਾਫੀ ਸਮਾਂ ਪਹਿਲਾਂ ਸਕੀਮ ਆਈ ਸੀ, ਇਹ ਬਿਲਕੁਲ ਫੇਲ ਸਾਬਤ ਹੋਈ ਹੈ। ਉਦੋਂ ਡਰਾਈਵਰ ਦੀ ਹਾਲਤ, ਕੰਡਕਟਰ ਦੀ ਹਾਲਤ ਉਦੋਂ ਵੀ ਤਰਸਯੋਗ ਹੋ ਜਾਂਦੀ ਹੈ, ਜਦੋਂ ਬੱਸਾਂ ਕੰਡਮ ਬੱਸਾਂ ਲਿਜਾਣੀਆਂ ਪੈਂਦੀਆਂ। ਜਦੋਂ ਕੰਡਮ ਬੱਸਾਂ ਚਲਾਉਣੀਆਂ ਪੈਂਦੀਆਂ ਨੇ, ਨਵੀਂ ਬੱਸ ਹੋਵੇ ਜਿਹਦੇ ਤੇ ਇਹ ਹੋਵੇ ਵੀ ਇਹਨੇ ਰਸਤੇ 'ਚ ਕਿਤੇ ਖੜਨਾ ਨਹੀਂ, ਉਹਨੂੰ ਚਲਾਉਣਾ ਤੇ ਉਹਦੇ ਤੇ ਨਾਲ ਕੰਡਕਟਰੀ ਕਰਨੀ, ਉਹ ਬਹੁਤ ਸੌਖੀ ਗੱਲ ਹੁੰਦੀ ਹੈ। ਜਦੋਂ ਇਹ ਨਹੀਂ ਪਤਾ ਵੀ ਇੱਥੋਂ ਅਸੀਂ ਟਿਕਟਾਂ ਕੱਟੀਆਂ, ਲੁਧਿਆਣੇ ਦੀਆਂ ਕੱਟੀਆਂ ਤੇ ਬੱਸ ਜੱਤਵਾਲ ਜਾ ਕੇ ਖੜ ਗਈ, ਤੇ ਸਵਾਰੀਆਂ ਤਾਂ ਡਰਾਈਵਰ ਕੰਡਕਟਰ ਨੂੰ ਦੋਸ਼ੀ ਠਹਿਰਾਉਣਾ।
ਚੋਣ ਜੁਮਲੇ ਬਣ ਗਏ ਨਾ, ਵੱਡੀਆਂ ਵੱਡੀਆਂ ਗੱਲਾਂ ਵੋਟਾਂ ਲੈਣ ਵਾਸਤੇ ਕਹਿ ਤਾਂ ਦਿੱਤੀਆਂ ਵੀ ਅਸੀਂ ਤਾਂ ਜਿਹੜਾ ਉਹ ਕੋਈ ਸੁਖਬੀਰ ਕਾ ਹੋਟਲ ਹੈਗਾ, ਉਹ ਵੀ ਅਸੀਂ ਸਰਕਾਰੀ ਕਰ ਦਿਆਂਗੇ, ਨਾ ਤਾਂ ਉਹਦਾ ਕੁਝ ਹੋਇਆ। ਤੇ ਬੱਸਾਂ ਵੀ ਉਵੇਂ ਹੀ ਚੱਲ ਰਹੀਆਂ ਹੈਗੀਆਂ, ਟਾਈਮ ਟੇਬਲਾਂ ਦਾ ਵੀ ਕੁਝ ਨਹੀਂ ਹੋਇਆ, ਤੇ ਜਿਹੜੀਆਂ ਮਹਿਕਮੇ ਦੇ ਵਿੱਚ ਇੱਕ ਵੀ ਬੱਸ ਨਹੀਂ ਪਾਈ, ਇਹ ਇੱਕ ਵੱਡਾ ਸਵਾਲੀਆ ਚਿੰਨ੍ਹ ਸਰਕਾਰ ਦੀ ਕਾਰਗੁਜ਼ਾਰੀ।
ਪਰ ਜਦੋਂ ਦੀ ਇਹ ਸਰਕਾਰ ਬਣੀ ਹੈ, ਰੈਲੀਆਂ ਦਾ, ਦੂਜੇ ਪ੍ਰੋਗਰਾਮਾਂ ਦਾ ਤਾਂ ਕੰਮ ਵੱਧ ਗਿਆ, ਫ੍ਰੀ ਫੈਸਿਲਿਟੀਆਂ ਦਾ ਵੱਧ ਗਿਆ, ਤੇ ਉਹ ਸਿਰਫ ਤੇ ਸਿਰਫ ਰੋਡਵੇਜ਼ ਤੇ ਪੀਆਰਟੀਸੀ ਤੇ ਭਾਰ ਆ, ਪ੍ਰਾਈਵੇਟਾਂ ਨੂੰ ਖੁੱਲ੍ਹੀ ਛੁੱਟੀ ਦਿੱਤੀ ਹੈ, ਤੁਸੀਂ ਲੁੱਟ ਲਓ ਪੰਜਾਬ ਨੂੰ ਜਿੰਨਾ ਲੁੱਟ ਸਕਦੇ ਹੋ। 350 ਬੱਸ ਜਨਵਰੀ 'ਚ ਫੇਰ ਕੰਡਮ ਹੋ ਰਹੀ ਹੈ, ਫਿਰ ਮਹਿਕਮੇ ਦੇ ਪੱਲੇ ਕੀ ਰਹਿ ਜਾਣਾ? ਜਿਹੜੇ 2407 ਬੱਸਾਂ ਦਾ ਮਹਿਕਮਾ ਹੈ, ਸਾਡੇ ਕੋਲ ਤਾਂ 1000 ਬੱਸ ਵੀ ਨਹੀਂ ਪੂਰੀ ਚੱਲਦੀ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਪੰਜਾਬ ਦੇ ਵਿੱਚ ਅੱਜ ਪੰਜਾਬ ਰੋਡਵੇਜ਼ ਤੇ ਪੀਆਰਟੀਸੀ ਦੇ ਮੁਲਾਜ਼ਮਾਂ ਦੀ ਹੜਤਾਲ ਚੱਲ ਰਹੀ ਆ ਤੇ ਇਸ ਹੜਤਾਲ ਨੂੰ ਠੱਪ ਕਰਨ ਦੇ ਲਈ ਆਪਾਂ ਦੇਖਦੇ ਹਾਂ ਕਿ ਵੱਖ-ਵੱਖ ਥਾਵਾਂ ਤੇ ਪੰਜਾਬ ਪੁਲਿਸ ਨੇ ਛਾਪੇਮਾਰੀ ਕੀਤੀ ਆ, ਮੁਲਾਜ਼ਮਾਂ ਨੂੰ ਚੱਕ ਕੇ ਵੀ ਲੈ ਕੇ ਗਏ ਆ ਜਿਹੜੇ ਕਿ ਇਸ ਦੇ ਆਗੂ ਨੇ, ਤੇ ਕਈਆਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਵੀ ਕੀਤਾ। ਕਈ ਵਾਰੀ ਅਸੀਂ ਜਦੋਂ ਬੱਸਾਂ ਦੀ ਹੜਤਾਲ ਹੁੰਦੀ ਆ, ਬੱਸਾਂ ਬੰਦ ਹੁੰਦੀਆਂ, ਤਾਂ ਆਮ ਲੋਕ ਇਹ ਸੋਚਦੇ ਆ, ਮੀਡੀਆ ਵੀ ਉਹਨਾਂ ਨੂੰ ਇਹੀ ਸਵਾਲ ਕਰਦਾ ਕਿ ਤੁਸੀਂ ਕਿੰਨੇ ਕੁ ਖੱਜਲ ਖਵਾਰ ਹੋ ਰਹੇ ਹੋ। ਤਾਂ ਆਮ ਲੋਕ ਖੱਜਲ ਖਵਾਰ ਹੋ ਰਹੇ ਹੁੰਦੇ ਆ, ਉਹ ਕਹਿੰਦੇ ਆ ਕਿ ਅਸੀਂ ਬਹੁਤ ਖੱਜਲ ਖਵਾਰ ਹੋ ਰਹੇ ਆ। ਤਾਂ ਇੰਜ ਲੱਗਦਾ ਕਿ ਸ਼ਾਇਦ ਇਹ ਕੰਡਕਟਰ, ਡਰਾਈਵਰ ਜਿਹੜੇ ਸਰਕਾਰੀ ਬੱਸ ਦੇ ਮੁਲਾਜ਼ਮ ਨੇ, ਉਹਨਾਂ ਦੀ ਗਲਤੀ ਆ ਕੋਈ। ਤਾਂ ਅੱਜ ਆਪਾਂ ਸਾਰੀ ਗੱਲ ਦੀ ਪੜਚੋਲ ਕਰਾਂਗੇ। ਸਾਡੇ ਨਾਲ ਪੀਆਰਟੀਸੀ, ਰੋਡਵੇਜ਼ ਇਹਨਾਂ ਦੇ ਜਥੇਬੰਦੀਆਂ ਦੇ ਮੁਲਾਜ਼ਮ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਜਗਦੀਸ਼ ਚਾਹਲ ਜੀ ਨੇ ਸਾਡੇ ਨਾਲ। ਚਾਹਲ ਸਾਹਿਬ, ਪਹਿਲਾਂ ਤਾਂ ਮੈਂ ਚਾਹੂੰਗਾ ਕਿ ਤੁਸੀਂ ਆਪਣੀ ਜਥੇਬੰਦੀ ਦੀ ਜਾਣ ਪਛਾਣ ਜ਼ਰੂਰ ਕਰਾਓ, ਕਿਹੜੀ ਜਥੇਬੰਦੀ ਤੋਂ?
ਮੈਂ ਜਗਦੀਸ਼ ਚਾਹਲ, ਮੈਂ Punjab Government Transport Worker Union, ਉਹਦਾ ਮੈਂ ਚੇਅਰਮੈਨ ਹਾਂ।
ਜੀ।
ਇਹ ਮੇਰੇ ਨਾਲ ਖੜਾ ਕਾਮਰੇਡ ਸੁਰਿੰਦਰ ਸਿੰਘ ਬਰਾੜ, ਇਹ ਸਾਡੀ ਸਟੇਟ ਦੇ ਕੈਸ਼ੀਅਰ ਨੇ। ਇਹ ਸਾਡੇ ਬਾਕੀ ਇੱਥੇ ਸਾਡੇ ਡਿਪੂ ਦੇ ਆਗੂ ਸਾਹਿਬਾਨ ਹੈ।
ਜੀ, ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ ਹੈ ਜੀ, ਕਈ ਵਾਰੀ ਜਦੋਂ ਹੜਤਾਲ ਹੁੰਦੀ ਆ, ਰੋਡਵੇਜ਼ ਦੇ ਕੋਈ ਮੁਲਾਜ਼ਮ ਕੋਈ ਨਾ ਕੋਈ ਧਰਨਾ ਮੁਜ਼ਾਹਰਾ ਦਿੰਦੇ ਨੇ, ਤਾਂ ਲੋਕਾਂ ਨੂੰ ਲੱਗਦਾ ਕਿ ਸਾਨੂੰ ਖੱਜਲ ਖਵਾਰ ਰੋਡਵੇਜ਼ ਦੇ ਮੁਲਾਜ਼ਮ ਕਰ ਰਹੇ ਨੇ। ਕਹਾਣੀ ਕੀ ਆ, ਗੱਲ ਕੀ ਆ, ਕਿਉਂ ਹੜਤਾਲਾਂ, ਧਰਨੇ ਮੁਜ਼ਾਹਰੇ ਅੱਜ ਮੁਲਾਜ਼ਮਾਂ ਨੂੰ ਕਰਨੇ ਪੈ ਰਹੇ ਆ?
ਦੇਖੋ, ਇਹ ਸਾਡੀ ਬਦਕਿਸਮਤੀ ਹੈ, ਸਾਡੀ ਸੋਚ ਇਹੋ ਜਿਹੀ ਬਣ ਗਈ ਹੈ ਵੀ ਜਿਹੜੇ ਮਹਿਕਮੇ 'ਚ ਕੰਮ ਕਰਦੇ ਮੁਲਾਜ਼ਮ ਹੈ, ਉਹ ਵੀ ਆਮ ਲੋਕਾਂ ਦੇ ਵਿੱਚੋਂ ਹੈ, ਲੋਕਾਂ ਦੇ ਧੀਆਂ ਪੁੱਤ ਹੈ।
ਬਿਲਕੁਲ।
ਉਹ ਕਦੇ ਵੀ ਕੋਈ ਧੀ ਪੁੱਤ ਆਪਦੇ ਮਾਪਿਆਂ ਨੂੰ ਤੰਗ ਨਹੀਂ ਕਰੂਗਾ। ਇਹੋ ਜਿਹੀ ਕੋਈ ਗੱਲ ਨਹੀਂ ਖੱਜਲ ਖੁਆਰ ਕਰਨ ਦੀ ਜਿਹੜੀ ਨੁਕਸ ਸਰਕਾਰਾਂ ਦੇ ਵਿੱਚ ਹੈ। ਸਾਡੀ ਸਰਕਾਰ ਜਦੋਂ ਇਹ ਹੋਂਦ ਦੇ ਵਿੱਚ ਆਈ ਹੈ, ਪਿਛਲੀਆਂ ਸਰਕਾਰਾਂ ਵੇਲੇ ਵੀ ਰਿਹਾ, ਪਰ ਖਾਸ ਕਰਕੇ ਇਹ ਜਿਹੜੀ ਆਮ ਆਦਮੀ ਪਾਰਟੀ ਦੀ ਜਦੋਂ ਦੀ ਸਰਕਾਰ ਬਣੀ ਹੈ, ਲੋਕਾਂ ਨੂੰ ਬੜੀਆਂ ਆਸਾਂ ਸੀ ਇਹਨੇ ਸਰਕਾਰ ਤੋਂ, ਕਿਉਂਕਿ ਉਹਨਾਂ ਸਰਕਾਰਾਂ ਦੀ ਫੇਲੀਅਰ ਦੇ ਵਿੱਚੋਂ ਸਰਕਾਰ ਨਿਕਲੀ ਸੀ। ਉਹਨਾਂ ਦੀ ਫੇਲੀਅਰ ਦੇ ਵਿੱਚੋਂ ਸਰਕਾਰ ਨਿਕਲੀ ਸੀ, ਇਹਨਾਂ ਨੇ ਕੋਈ ਸੰਘਰਸ਼ ਨਹੀਂ ਕੀਤਾ ਸੀ ਪੰਜਾਬ ਦੇ ਲਈ। ਲੋਕਾਂ ਨੂੰ ਆਸਾਂ ਸੀ ਨਵੀਂ ਕਿਸਮ ਦੀ ਸਰਕਾਰ ਬਣੀ ਹੈ, ਵਾਅਦੇ ਵੀ ਬੜੇ ਕੀਤੇ, ਵਾਅਦੇ ਵੀ ਬੜੇ ਕੀਤੇ ਤੇ ਲੋਕ ਉਸ ਹਿਸਾਬ ਦੇ ਨਾਲ ਸਰਕਾਰ ਤੋਂ ਆਸ ਕਰਦੇ ਵੀ ਸਾਡੇ ਉਹਨਾਂ ਤੇ ਖਰਾ ਉਤਰਨਗੇ।
ਬਹੁਤ ਕੀਤੇ ਜੀ।
ਪਰ ਸਾਰੇ ਹੀ ਪਬਲਿਕ ਅਦਾਰਿਆਂ ਦਾ ਘਾਣ ਕੀਤਾ ਜਾ ਰਿਹਾ ਹੈ। ਰੋਡਵੇਜ਼ ਲਾ ਲਓ, ਸਿਹਤ ਸੇਵਾਵਾਂ ਦਾ ਲੈ ਲਓ ਹਾਲ, ਬਿਜਲੀ ਬੋਰਡ ਦਾ ਲਾ ਲਓ, ਸਿੱਖਿਆ ਨੀਤੀ ਦਾ ਲਾ ਲਓ। ਮੇਰਾ ਕਹਿਣ ਤੋਂ ਭਾਵ ਕਿ ਸਾਰਾ ਕੁਛ ਹੀ ਕਾਰਪੋਰੇਟ ਘਰਾਣਿਆਂ ਦੇ, ਉਹਨਾਂ ਦੇ ਹੱਕ ਦੇ ਮੁਤਾਬਕ ਜਿਹੜੇ ਫੈਸਲੇ ਲਏ ਜਾ ਰਹੇ ਆ।
ਜੀ ਚਾਹਲ ਸਾਹਿਬ, ਜਿਵੇਂ ਮੈਂ ਤੁਹਾਡੀ ਗੱਲ ਟੋਕ ਰਿਹਾ, ਜਿਵੇਂ ਹੁਣ ਨਾ ਸਰਕਾਰ ਇਸ ਗੱਲ ਤੇ ਬੜੀਆਂ ਕੱਛਾਂ ਵਜਾ ਰਹੀ ਹੈ ਕਿ ਅਸੀਂ ਤਾਂ ਔਰਤਾਂ ਲਈ ਸਫ਼ਰ ਆ ਜਿਹੜਾ ਉਹ ਫ੍ਰੀ ਮੁਹੱਈਆ ਕੀਤਾ ਹੋਇਆ, ਸਾਡਾ ਤਾਂ ਬਹੁਤ ਵੱਡਾ ਕਦਮ ਆ ਤੇ ਰੋਡਵੇਜ਼ ਵੀ ਬੜੀ ਚੜ੍ਹਦੀ ਕਲਾ ਦਾ। ਮੈਂ ਚਾਹੂੰਗਾ ਤੁਸੀਂ ਦੱਸੋ ਇਹਦੀਆਂ ਬਰੀਕੀਆਂ ਵੀ ਕੀ ਕਹਾਣੀ ਕੀ ਆ ਸਾਰੀ।
ਕਿਸੇ ਲੋਕਾਂ ਨੂੰ ਸਹੂਲਤਾਂ ਦੇਣਾ ਸਰਕਾਰ ਦਾ ਕੰਮ ਹੁੰਦਾ ਹੈ। ਅਸੀਂ ਉਹਦੇ ਤੇ ਕਿੰਤੂ ਪਰੰਤੂ ਨਹੀਂ ਕਰਦੇ ਵੀ ਸਰਕਾਰ ਨੇ ਲੇਡੀਜ਼ ਫ੍ਰੀ ਕਰਤੀ, ਪਰ ਉਹਦੇ ਮੁਤਾਬਕ ਪ੍ਰਬੰਧ ਕਰਨੇ ਵੀ ਸਰਕਾਰ ਦਾ ਫਰਜ਼ ਹੁੰਦਾ ਹੈ। ਜਦੋਂ ਦੀ ਇਹ ਸਰਕਾਰ ਹੋਂਦ ਦੇ ਵਿੱਚ ਆਈ ਹੈ, ਇਹਨਾਂ ਨੇ ਅਜੇ ਤੱਕ ਇੱਕ ਵੀ ਬੱਸ ਨਵੀਂ ਨਹੀਂ ਪਾਈ। ਸਾਡਾ 2407 ਬੱਸਾਂ ਦਾ ਫਲੀਟ ਹੈ, ਜਿਹਦੇ ਮੁਤਾਬਕ ਅਸੀਂ ਸਰਕਾਰ ਨੂੰ ਟੈਕਸ ਪੇ ਕਰਦੇ ਹਾਂ। ਮਹਿਕਮਾ ਟੈਕਸ ਪੇ ਕਰਦਾ, ਉਹਦੇ ਹਿਸਾਬ ਨਾਲ ਪਰਮਿਟ ਆ ਸਾਡੇ, ਉਸੇ ਹਿਸਾਬ ਨਾਲ ਟਾਈਮ ਟੇਬਲ ਹੈ। ਸਾਡੇ ਕੋਲੇ ਸਿਰਫ 1601 ਬੱਸ ਰਹਿ ਗਈ।
ਅੱਛਾ।
ਉਹਦੇ ਵਿੱਚੋਂ ਵੀ ਸਰਕਾਰ ਦੀਆਂ ਨਲਾਇਕੀਆਂ ਦੇ ਕਰਕੇ ਮਹਿਕਮੇ ਕੋਲੇ ਪੈਸਾ ਕੋਈ ਹੈ ਨਹੀਂ, ਕੋਈ ਸਪੇਅਰ ਪਾਰਟ ਨਹੀਂ ਆ ਰਿਹਾ। ਮਾਮੂਲੀ ਸਪੇਅਰ ਪਾਰਟ ਤੋਂ 15-15, 20-20 ਦਿਨ ਬੱਸਾਂ ਜਿਹੜੀਆਂ ਡਿਟੇਨ ਰਹਿੰਦੀਆਂ।
ਅੱਛਾ।
ਰੋਜ਼ ਦਾ 300-400 ਬੱਸ ਜਿਹੜੀ ਹੈਗੀ ਹੈ, ਸਾਡਾ ਵਰਕਸ਼ਾਪਾਂ ਦਾ ਸ਼ਿੰਗਾਰ ਬਣ ਕੇ ਰਹਿ ਗਈ ਹੈ। ਘੱਟੋ ਘੱਟ 1 ਲੱਖ ਕਿਲੋਮੀਟਰ ਜਿਹੜਾ ਰੋਜ਼ਾਨਾ ਦਾ ਸਾਡਾ ਮਿਸ ਹੋ ਰਿਹਾ। ਹੁਣ ਠੇਕੇ ਵਾਲੇ ਸਰਕਾਰ ਹੈ, ਪਤਾ ਨਹੀਂ ਸਰਕਾਰ ਨੂੰ ਸਲਾਹ ਦੇਣ ਵਾਲਾ ਕੌਣ ਹੈ ਵੀ ਸਰਕਾਰ ਮੁਫਤ ਦੀ ਵਾਹ ਵਾਹ ਨਹੀਂ ਖੱਟ ਸਕਦੀ। ਹੁਣ ਜਿਹੜਾ ਅੱਜ ਰੇੜਕਾ ਪਿਆ ਹੈਗਾ, ਬੱਸਾਂ ਬੰਦ ਹੋਈਆਂ, ਸਰਕਾਰ ਮਹਿਕਮੇ ਦੇ ਵਿੱਚ ਕਿਲੋਮੀਟਰ ਸਕੀਮ ਬੱਸਾਂ ਲਿਆ ਰਹੀ ਹੈ, ਜਿਹੜੀ ਕਿ ਕਾਫੀ ਸਮਾਂ ਪਹਿਲਾਂ ਸਕੀਮ ਆਈ ਸੀ, ਇਹ ਬਿਲਕੁਲ ਫੇਲ ਸਾਬਤ ਹੋਈ ਹੈ।
ਅੱਛਾ, ਕਿਵੇਂ ਹੋਈ ਹੈ, ਇਹਦੇ ਬਾਰੇ ਵੀ ਜ਼ਰੂਰ ਦੱਸੋ।
ਫੇਲ ਸਾਬਤ ਇੱਕ ਤਾਂ ਇਹ ਹੈ ਵੀ ਅਸੀਂ ਜਿਹੜਾ ਇਹਨੂੰ ਜਿਹੜੀ ਹੈਗੀ ਹੈ ਕਿਲੋਮੀਟਰ ਸਕੀਮ, ਉਹਨਾਂ ਨੂੰ ਬੱਸਾਂ ਨੂੰ ਅਸੀਂ ਡੀਜ਼ਲ ਵੱਧ ਦਿੰਨੇ ਆ, ਜਿਹੜੇ ਸਾਡੇ ਮਹਿਕਮੇ ਦੇ ਵਿੱਚ ਬੱਸਾਂ ਚੱਲਦੀਆਂ ਉਹਦੇ ਨਾਲੋਂ।
ਜੀ।
ਦੂਜੀ ਗੱਲ, ਰਿਸ਼ਵਤਖੋਰੀ ਦਾ ਇੰਨਾ ਮਾੜਾ ਹਾਲ ਹੈ ਵੀ ਜਿਹੜੀਆਂ ਬੱਸਾਂ ਕਿਲੋਮੀਟਰ ਸਕੀਮ ਬੱਸਾਂ, ਉਹਨਾਂ ਨੂੰ ਚਲਾਉਣ ਵਾਸਤੇ ਵੱਧ ਤਰਜੀਹ ਦਿੱਤੀ ਜਾਂਦੀ ਹੈ, ਕਿਲੋਮੀਟਰ ਵੀ ਵੱਧ ਕਰਾਏ ਜਾ ਰਹੇ ਆ। ਆਪਦੀਆਂ ਬੱਸਾਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਜਿਹੜੇ ਹੈਗੇ ਆ ਅਫਸਰ ਘੱਟ ਤਰਜੀਹ ਦਿੰਦੇ ਆ, ਜਿਹਦੇ ਕਰਕੇ ਪ੍ਰਾਈਵੇਟਾਂ ਦੇ ਢਿੱਡ ਭਰਦੇ ਆ ਅਸੀਂ ਤੇ ਮਹਿਕਮੇ ਦਾ ਫਿਰ ਜਿਹੜਾ ਤੇਲ ਵੱਧ ਦਿੰਦੇ ਆ, ਤੇਲ ਵੱਧ ਓਨਾ ਤੇਲ ਦੀ ਖਪਤ ਨਹੀਂ ਹੁੰਦੀ ਔਰ ਜਿਹੜਾ ਡਰਾਈਵਰ ਹੁੰਦਾ ਉਹ ਮਾਲਕ ਦਾ ਹੁੰਦਾ ਪ੍ਰਾਈਵੇਟ ਦਾ। ਤੇ ਸ਼ਰੇਆਮ ਕਈ ਥਾਵਾਂ ਤੇ ਸਾਡੇ ਸਟਾਫ ਨੇ ਉਹ ਤੇਲ ਵੇਚਦੇ ਬੱਸ ਅੱਡਿਆਂ ਦੇ ਉੱਤੇ ਫੜੇ ਆ, ਜਿਹਦੇ ਨਾਲ ਮਹਿਕਮੇ ਦੀ ਬਹੁਤ ਬਦਨਾਮੀ ਹੁੰਦੀ ਆ ਵੀ ਸ਼ਰੇਆਮ ਅਗਲਾ ਕਹਿੰਦਾ ਬੋਰਡ ਲੱਗਾ ਹੁੰਦਾ ਰੋਡਵੇਜ਼ ਦਾ ਜਾਂ ਪਨਬੱਸ ਦਾ, ਵੀ ਸ਼ਰੇਆਮ ਜਦੋਂ ਬੱਸਾਂ ਦੇ ਵਿੱਚ ਤੇਲ ਵੇਚਦੇ ਆ ਤਾਂ ਮਹਿਕਮੇ ਦੀ ਬੜੀ ਬਦਨਾਮੀ ਹੁੰਦੀ ਹੈ। ਤੇ ਦੂਜੀ ਗੱਲ ਜਿਹੜੀ ਮੈਂ ਕਰਨ ਲੱਗਾ ਸੀ ਵੀ ਸਰਕਾਰ ਨੇ ਬਜਟ ਦੇ ਵਿੱਚੋਂ ਤਾਂ ਅੱਜ ਤੱਕ 1997 ਤੋਂ ਬਾਅਦ ਕੋਈ ਧੇਲਾ ਨਹੀਂ ਅੱਜ ਤੱਕ ਦਿੱਤਾ ਜਿਹਦੇ ਨਾਲ ਬੱਸ ਪਾਈ ਹੋਵੇ।
ਅੱਛਾ।
ਸਰਕਾਰ ਨੇ ਬੈਂਕ ਤੋਂ ਲੋਨ ਲੈਣਾ, ਬੈਂਕ ਤੋਂ ਲੋਨ ਲੈ ਕੇ ਬੱਸਾਂ ਜਿਹੜੀਆਂ ਪਾ ਦੇਣੀਆਂ। ਤੇ ਉਹ ਜਿਹੜਾ ਲਾਹੁਣਾ ਹੈਗਾ ਮੁਲਾਜ਼ਮਾਂ ਨੇ ਲਾਹੁਣਾ। ਮੁਲਾਜ਼ਮਾਂ ਦਾ ਪਿਛਲੇ ਸਮੇਂ ਦਾ ਇਤਿਹਾਸ ਆ ਵੀ 5-5 ਸਾਲਾਂ ਦਾ ਕਰਜ਼ਾ ਉਹਨਾਂ ਨੇ 1 ਸਾਲ ਦੇ ਵਿੱਚ ਫ੍ਰੀ ਕਰਕੇ ਬੱਸਾਂ ਫ੍ਰੀ ਕਰਤੀਆਂ। ਸਰਕਾਰ ਉਸ ਪਾਸੇ ਤਾਂ ਜਾਂਦੀ ਨਹੀਂ। ਸਰਕਾਰ ਹਮੇਸ਼ਾ ਆਉਣ ਜਿਹੜੀ ਹੜਤਾਲ ਹੁੰਦੀ ਹੈ, ਇਹਦੇ ਨਾਲ ਇੱਕ ਤਾਂ ਮਹਿਕਮੇ ਦੀ ਬਦਨਾਮੀ ਹੁੰਦੀ ਹੈ ਤੇ ਇੱਕ ਇਹਦੇ ਨਾਲ ਜਿਹੜਾ ਸਰਕਾਰ ਦਾ ਜਿਹੜਾ ਬਜਟ ਹੈ ਉਹਨੂੰ ਖੋਰਾ ਲੱਗਦਾ। ਪਰ ਦੂਜੀ ਗੱਲ ਹੁਣ ਤੁਸੀਂ ਜਿਹੜੀ ਪਹਿਲਾਂ ਗੱਲ ਕੀਤੀ ਸੀ ਵੀ ਮੁਲਾਜ਼ਮਾਂ ਦੇ ਉੱਤੇ ਆ ਜਾਂਦੀ, ਠੇਕੇ ਵਾਲੇ ਮੁਲਾਜ਼ਮ ਕੀ ਕਰਨ?
ਜਿਹੜੇ ਜਿਹੜੇ ਇਸ ਖਾਤਰ ਲੜ ਰਹੇ ਆ, ਕਿਉਂਕਿ ਅਸੀਂ ਪੱਕੀਆਂ ਜਥੇਬੰਦੀਆਂ ਦੇ ਵਿੱਚ ਹੁਣ ਸਾਡਾ ਥੋੜਾ ਜਿਹਾ ਢੰਗ ਹੋਰ ਹਿਸਾਬ ਦੇ ਨਾਲ ਹੈ, ਅਸੀਂ ਸਿੱਧਾ ਹੜਤਾਲਾਂ 'ਚ ਉਸ ਹਿਸਾਬ ਨਾਲ ਹਿੱਸਾ ਨਹੀਂ ਲੈ ਸਕਦੇ, ਪਰ ਸਾਡੀ ਹਮਾਇਤ ਤਾਂ ਉਹਨਾਂ ਦੇ ਨਾਲ, ਸਾਡੇ ਧੀ ਪੁੱਤ ਹੈ। ਸਰਕਾਰ ਜਦੋਂ ਹੋਂਦ ਦੇ ਵਿੱਚ ਆਈ, ਸਰਕਾਰ ਨੇ ਵਾਅਦਾ ਕੀਤਾ ਵੀ ਜਿਹੜੇ ਠੇਕੇ ਤੇ ਹੋਣ, ਆਊਟਸੋਰਸ ਤੇ ਹੋਣ, ਕਿਸੇ ਤਰ੍ਹਾਂ ਦੇ ਕੱਚੇ ਮੁਲਾਜ਼ਮ ਸਾਰੇ ਪੱਕੇ ਕਰਾਂਗੇ। 4 ਸਾਲ ਲੰਘ ਚੱਲੇ, ਚੋਣਾਂ ਦਾ ਵਰ੍ਹਾ ਆ ਗਿਆ, ਸਰਕਾਰ ਨੇ ਅਜੇ ਤੱਕ ਧੇਲ ਜੋ ਉਣੀ ਨਹੀਂ ਕੱਤੀ ਅਜੇ ਤੱਕ। ਲਗਾਤਾਰ ਵਿਚਾਰੇ ਜਿਹੜੇ ਜਿਹੜੇ ਥੋੜੇ ਪੈਸਿਆਂ ਦੇ ਨਾਲ ਗੁਜ਼ਾਰਾ ਕਰਦੇ ਆ ਔਰ ਜਦੋਂ ਹੜਤਾਲ ਕਰਦੇ ਨੇ ਤਨਖਾਹ ਵੀ ਕੱਟੀ ਜਾਂਦੀ ਹੈ। ਇਸ ਕਰਕੇ ਠੇਕੇ ਵਾਲਿਆਂ ਦੇ ਵਿੱਚ ਕੋਈ ਕਸੂਰ ਨਹੀਂ, ਸਰਕਾਰ ਦਾ ਕਸੂਰ ਹੈ। ਸਰਕਾਰ ਨੂੰ ਠੇਕੇ ਵਾਲੇ ਮੁਲਾਜ਼ਮਾਂ ਨੂੰ ਪੱਕਾ ਵੀ ਕਰਨਾ ਚਾਹੀਦਾ ਔਰ ਨਾਲ ਜਿਹੜੀ ਕਿਲੋਮੀਟਰ ਸਕੀਮ ਫੇਲ ਸਾਬਤ ਹੋਈ ਹੈ ਹੁਣ ਤੱਕ, ਉਹਨੂੰ ਸਰਕਾਰ ਨੂੰ ਉਸ ਸਕੀਮ ਨੂੰ ਚੱਜ ਕੇ ਮਹਿਕਮੇ ਦੇ ਵਿੱਚ ਨਵੀਆਂ ਬੱਸਾਂ ਪਾਉਣੀਆਂ ਚਾਹੀਦੀਆਂ। ਅਸੀਂ ਤਾਂ ਬੇਨਤੀ ਕੀਤੀ ਸਰਕਾਰ ਨੂੰ ਪਹਿਲਾਂ ਵੀ ਵੀ ਤੁਸੀਂ ਬਜਟ ਰੱਖ ਕੇ ਬੱਸਾਂ ਪਾਓ। ਐਤਕੀ ਕਿਹਾ ਸੀ ਵੀ 100 ਕਰੋੜ ਰੁਪਈਆ ਮਹਿਕਮੇ ਵਾਸਤੇ ਰੱਖਤਾ, ਜਿਹਦੇ ਚ ਅਸੀਂ ਰੋਡਵੇਜ਼ 'ਚ ਬੱਸਾਂ ਪਾਵਾਂਗੇ, ਇੱਕ ਪੈਸਾ ਨਹੀਂ ਦਿੱਤਾ। 20 ਕਰੋੜ ਰੁਪਈਆ ਵਰਕਸ਼ਾਪਾਂ ਵਾਸਤੇ ਸਰਕਾਰ ਨੇ ਰੱਖਤਾ ਕਿ ਵਰਕਸ਼ਾਪਾਂ ਦਾ ਨਵੀਨੀਕਰਨ ਕਰਾਂਗੇ। ਸਰਵੇ ਵੀ ਹੋ ਗਏ, ਰਿਪੋਰਟਾਂ ਵੀ ਚਲੀਆਂ ਗਈਆਂ, ਬਜਟ ਆ ਗਿਆ ਜੀ ਆ ਪਿਛਲੇ ਸਮੇਂ ਦੇ ਵਿੱਚ, ਉਹ ਬਜਟ ਵੀ ਵਾਪਸ ਹੋ ਗਿਆ। ਵਰਕਸ਼ਾਪਾਂ ਦਾ ਇੰਨਾ ਮਾੜਾ ਹਾਲ ਹੈ। ਸਾਡੀਆਂ ਤੁਸੀਂ ਵਰਕਸ਼ਾਪਾਂ ਇੱਧਰਲੇ ਪਾਸੇ ਜਾ ਕੇ ਦੇਖੋ, ਮਾਝੇ ਦੇ ਵਿੱਚ ਵਰਕਸ਼ਾਪਾਂ ਦਾ ਕੀ ਹਾਲ ਹੈ। ਸਾਰੀਆਂ ਹੀ ਲਗਭਗ ਤਾਂ ਹੈ ਤਾਂ, ਪਰ ਇੰਨੀਆਂ ਵਰਕਸ਼ਾਪਾਂ ਦਾ ਮਾੜਾ ਹਾਲ ਹੈ। ਵਰਕਸ਼ਾਪਾਂ ਸਾਡੀਆਂ ਸੱਪਾਂ ਦੇ ਅੱਡੇ ਬਣੇ ਆ। ਆਮ ਮੁਲਾਜ਼ਮ ਜਿਹੜੇ ਵਰਕਸ਼ਾਪਾਂ 'ਚ ਕੰਮ ਕਰਦੇ, ਉਹਨਾਂ ਦੇ ਹਰੇਕ ਦੇ ਜਦੋਂ ਅੰਦਰ ਤੁਸੀਂ ਐਂਟਰ ਹੁੰਦੇ ਆ, ਹਰੇਕ ਦੀਆਂ ਸੋਟੀਆਂ ਰੱਖੀਆਂ ਵੀ ਪਹਿਲਾਂ ਸੱਪ ਵੇਖਦੇ ਵੀ ਸੱਪ ਤਾਂ ਨਹੀਂ ਕਿਸੇ ਪਾਸੇ ਬੈਠਾ। ਉੱਤੋਂ ਵਰਕਸ਼ਾਪ ਦੇ ਜੇ ਮੀਂਹ ਪੈਂਦਾ ਉੱਤੋਂ ਚੋਂਦੀਆਂ, ਜੇ ਗਰਮੀ ਪੈਂਦੀ ਧੁੱਪ ਸਿੱਧੀ ਆਉਂਦੀ ਹੈ। ਜੋ ਤੇ ਚਾਦਰਾਂ ਪਾਈਆਂ ਸੀ ਸਾਰੀਆਂ ਟੁੱਟ ਚੁੱਕੀਆਂ, ਗਲ ਚੁੱਕੀਆਂ, ਵਰਕਸ਼ਾਪਾਂ ਨੀਵੀਆਂ ਹੋ ਚੁੱਕੀਆਂ, ਮਾੜਾ ਜਿਹਾ ਪਾਣੀ ਮੀਂਹ ਆਉਂਦਾ ਤੇ ਥੱਲੇ ਪਾਣੀ ਖੜ ਜਾਂਦਾ। ਇੰਨੀ ਮਾੜੀ ਹਾਲਤ ਦੇ ਵਿੱਚ ਜਿਹੜੇ ਟਰਾਂਸਪੋਰਟ ਦਾ ਕੰਮ ਆ ਲੰਘ ਰਿਹਾ, ਜਿਹੜਾ ਅੱਜ ਤੱਕ ਪਹਿਲਾਂ ਕਦੇ ਵੀ ਸਰਕਾਰ ਇਸ ਤਰ੍ਹਾਂ ਦੀ ਵੇਖਿਆ ਨਹੀਂ ਸੀ। ਅਸੀਂ ਜਿਹੜੇ ਠੇਕੇ ਵਾਲੇ ਮੁਲਾਜ਼ਮ ਆ, ਜਿਹੜੇ ਬਾਰ-ਬਾਰ ਜਿਨ੍ਹਾਂ ਨੂੰ ਮਜਬੂਰ ਹੜਤਾਲ ਕਰਨੀ ਪੈਂਦੀ ਹੈ, ਉਹਨਾਂ ਦਾ ਸ਼ੌਕ ਨਹੀਂ ਵੀ ਹੜਤਾਲਾਂ ਕਰਨ, ਉਹਨਾਂ ਦਾ ਕੋਈ ਸ਼ੌਕ ਨਹੀਂ, ਕਿਸੇ ਦਾ ਵੀ ਨਹੀਂ ਹੁੰਦਾ ਵੀ ਅਸੀਂ ਲੋਕਾਂ ਨੂੰ ਡਿਸਟਰਬ ਕਰੀਏ, ਪਰ ਮਜਬੂਰੀ ਵਸ ਕਰਨਾ ਪੈਂਦਾ। ਜਦੋਂ ਉਹਨਾਂ ਦੀ ਰੋਟੀ, ਜਿਹੜੇ 15-15, 18-18 ਹਜ਼ਾਰ ਰੁਪਈਆ ਤਨਖਾਹ ਲੈਂਦੇ ਆ, ਜਦੋਂ ਉਹਨਾਂ ਦੀ ਰੋਟੀ ਤੇ ਲੱਤ ਵੱਜਦੀ ਹੈ ਤੇ ਫਿਰ ਉਹਨਾਂ ਨੂੰ ਮਜਬੂਰਨ ਵਾਸਤੇ ਇਸ ਪਾਸੇ ਸੰਘਰਸ਼ ਵਾਲੇ ਪਾਸੇ ਜਾਣਾ ਪੈਂਦਾ। ਅੱਜ ਜੇ ਪ੍ਰਾਈਵੇਟ ਜਿਹੜੀ ਕਿਲੋਮੀਟਰ ਸਕੀਮ ਬੱਸ ਪੈਂਦੀ ਹੈ, ਉਹਦੇ ਨਾਲ ਸਾਡੇ ਕੰਡਕਟਰ ਦੀ ਪੋਸਟ ਖਤਮ ਹੋ ਜਾਣੀ ਹੈ। ਸਮਝ ਗਿਆ, ਤੁਹਾਡਾ ਉਹ ਤੇ ਕੰਡਕਟਰ ਨਹੀਂ ਰਹਿਣਾ, ਅੱਧ ਰਹਿ ਗਿਆ ਡਰਾਈਵਰ ਦੀ। ਕੰਡਕਟਰ ਜਿਹੜਾ ਹੈਗਾ, ਸੌਰੀ ਮੈਂ ਕਹਿ ਗਿਆ, ਕੰਡਕਟਰ ਰੋਡਵੇਜ਼ ਦਾ ਹੋਣਾ, ਪਨਬੱਸ ਦਾ ਹੋਣਾ, ਡਰਾਈਵਰ ਉਹਦੇ ਉੱਤੇ ਵਿੱਚ ਹੋਣਾ ਮਾਲਕ ਦਾ। ਇਸ ਕਰਕੇ ਸਾਡੇ ਜਿਹੜੇ ਡਰਾਈਵਰ ਆ, ਡਰਾਈਵਰਾਂ ਦੀ ਪੋਸਟਾਂ ਹੀ ਖਤਮ ਹੋ ਜਾਣੀਆਂ ਜੇ ਕਿਲੋਮੀਟਰ ਸਕੀਮ ਬੱਸ ਆਉਂਦੀ ਹੈ। ਇਸ ਕਰਕੇ ਅਸੀਂ ਜਿਹੜਾ ਜਦੋਂ ਉਹਨਾਂ ਦੀ ਢਿੱਡ ਦੇ ਉੱਤੇ ਲੱਤ ਪੈਂਦੀ ਹੈ ਨਾ, ਤੇ ਫਿਰ ਉਹਨਾਂ ਦਾ ਸਿੱਧਾ ਸੰਬੰਧ ਜਦੋਂ ਰੋਟੀ ਨਾਲ ਹੁੰਦਾ, ਫਿਰ ਮੁਲਾਜ਼ਮ ਅੱਕਿਆ ਵੀ ਹੜਤਾਲ ਤੇ ਕਰਦਾ, ਨਹੀਂ ਕਿਸੇ ਦਾ ਦਿਲ ਨਹੀਂ ਕਰਦਾ ਹੜਤਾਲ ਕਰਨ।
ਜੀ ਬਾਈ ਜੀ, ਆਪਾਂ ਦੇਖਦੇ ਹਾਂ ਕਿ ਕਈ ਵਾਰੀ ਲੋਕਾਂ ਦਾ ਇਹ ਵੀ ਕਹਿਣਾ ਹੁੰਦਾ ਕਿ ਯਾਰ ਮੁਲਾਜ਼ਮ ਬੜੇ ਅੱਕੇ ਪਏ ਹੁੰਦੇ, ਅਸੀਂ ਬੱਸਾਂ 'ਚ ਸਫ਼ਰ ਕਰਦੇ ਆ, ਭਰੀ ਵੀ ਹੁੰਦੀ ਆ ਬੱਸ ਨਾ, ਬੀਬੀਆਂ ਔਰਤਾਂ ਨਾਲ ਕਈ ਵਾਰੀ ਝਗੜਾ ਵੀ ਹੁੰਦਾ ਦੇਖਦੇ ਆ ਰੋਡਵੇਜ਼ ਦੇ ਡਰਾਈਵਰਾਂ ਦਾ, ਕੰਡਕਟਰਾਂ ਦਾ। ਕਾਰਨ ਕੀ ਲੱਗਦੇ ਆ ਉਹਦੇ ਵਿੱਚ, ਕਿੱਥੋਂ ਉਹਦੀ ਜੜ ਪਣਪਦੀ ਆ?
ਉਹਦੇ ਪਿੱਛੇ ਵੀ ਕਾਰਨ ਬਾਈ ਉਹੀ ਜਿਹੜੀ ਗੱਲ ਬਾਈ ਜੀ ਪਹਿਲਾਂ ਕਹਿ ਕੇ ਹਟਿਆ ਨਾ ਵੀ ਬੱਸਾਂ ਦੀ ਵੱਡੀ ਕਮੀ ਹੈ। ਜੇ ਮੰਨ ਲਓ ਤਿੰਨ ਤਿੰਨ ਜਾਂ ਚੌਂ ਚੌਂ ਟਾਈਮਾਂ ਦੇ ਵਿੱਚ ਇੱਕ ਬੱਸ ਨਿਕਲੂਗੀ ਤਾਂ ਉਹ ਆਬਵੀਅਸਲੀ ਉਹ ਜਿਹੜੀ ਹੈਗੀ ਆ ਉਹ ਓਵਰਲੋਡ ਹੋ ਕੇ ਜਾਊਗੀ, 80, 90, 100 ਸਵਾਰੀ ਵੀ ਹੋਊਗੀ, ਤਾਂ ਉਹਦੇ ਵਿੱਚ ਰਿਸਕ ਫੈਕਟਰ ਵੀ ਵੱਧ ਜਾਂਦਾ ਹੈ। ਡਰਾਈਵਰ ਕੰਡਕਟਰ ਦੀ ਸੁਣਦਾ ਕੋਈ ਨਹੀਂ, ਜੇ ਉਹ ਕਹਿੰਦੇ ਆ ਕਿ ਬਾਈ ਗੱਡੀ ਓਵਰਲੋਡ ਆ, ਤੁਸੀਂ ਪਿਛਲੀ ਗੱਡੀ ਤੇ ਆ ਜਾਓ, ਫਿਰ ਲੋਕ ਗੁੱਸੇ ਹੁੰਦੇ ਆ। ਇਸ ਕਰਕੇ ਜੇ ਗਵਰਨਮੈਂਟ ਪਹਿਲਾਂ ਹੀ ਪ੍ਰਬੰਧ ਕਰੇ, ਬੱਸਾਂ ਪੂਰੀਆਂ ਹੋਣ, ਪੂਰੇ ਟਾਈਮਾਂ 'ਚ ਚੱਲਣ ਤੇ ਆਪੇ ਵੰਡਵੀਂ ਸਵਾਰੀ ਆਵੇ ਤੇ ਗੱਡੀ ਓਵਰਲੋਡ ਨਾ ਜਾਵੇ। ਜਦੋਂ ਓਵਰਲੋਡ ਨਾ ਜਾਊਗੀ, ਨਾ ਫਿਰ ਡਰਾਈਵਰ ਕੰਡਕਟਰ ਵਾਸਤੇ ਕੋਈ ਸਮੱਸਿਆ, ਨਾ ਲੋਕਾਂ ਵਾਸਤੇ ਕੋਈ ਸਮੱਸਿਆ ਵੀ ਉਹਨਾਂ ਨੂੰ ਖੜ ਕੇ ਜਾਣਾ ਪਵੇ ਜਾਂ ਝੂਟ ਝੂਟ ਕੇ ਜਾਣਾ ਪਵੇ। ਯਾਨੀ ਅਖੀਰੀ ਇਹ ਸਾਰਾ ਪ੍ਰਬੰਧ ਜਿਹੜਾ ਹੈਗਾ, ਜੇ ਇਹ ਵਧੀਆ ਤਰੀਕੇ ਨਾਲ ਚਲਾਉਣੀ ਹੈ ਸਰਵਿਸ, ਤਾਂ ਗਵਰਨਮੈਂਟ ਦਾ ਹੀ ਕਰਨਾ ਬਣਦਾ ਵੀ ਜਿੰਨੀਆਂ ਬੱਸਾਂ ਘੱਟ ਹੈ ਉਹ ਬੱਸਾਂ ਪੂਰੀਆਂ ਹੋਣ। ਜਦੋਂ ਬੱਸਾਂ ਪੂਰੀਆਂ ਹੋਣਗੀਆਂ ਤੇ ਜਿਹੜੀ ਸਵਾਰੀ ਉਹ ਵੰਡਵੀਂ ਜਾਊਗੀ, ਇਹਦੇ ਵਿੱਚ ਰਿਸਕ ਘਟੂਗਾ ਲੋਕਾਂ ਦਾ ਵੀ ਔਰ ਡਰਾਈਵਰ ਕੰਡਕਟਰ ਦਾ ਸਟਾਫ ਦਾ ਵੀ।
ਜੀ, ਜਿਵੇਂ ਹੁਣ ਸਰਕਾਰ ਨੇ ਜਦੋਂ ਆਉਣਾ ਸੀ ਸੱਤਾ ਦੇ ਵਿੱਚ, ਉਦੋਂ ਸਰਕਾਰ ਇਹ ਕਹਿ ਰਹੀ ਸੀ ਕਿ ਜਿਹੜੀਆਂ ਔਰਬਿਟ ਬੱਸਾਂ, ਹੋਰ ਜਿਹੜੀਆਂ ਪ੍ਰਾਈਵੇਟ ਕੰਪਨੀਆਂ, ਇਹ ਬੰਦ ਕਰਕੇ ਪੀਆਰਟੀਸੀ ਰੋਡਵੇਜ਼ ਦੀਆਂ ਬੱਸਾਂ ਚੱਲਣਗੀਆਂ, ਵੀ ਨਾ ਔਰਬਿਟ ਦਿਸੂ ਨਾ ਜੁਝਾਰ ਦਿਸੂ, ਤੇ ਲੱਗਦਾ ਕਿ ਗੱਲ ਇਦੋਂ ਉਲਟ ਹੋ ਗਈ ਆ।
ਉਹੀ ਗੱਲ ਆ ਬਾਈ ਜੀ, ਸਾਰੀਆਂ ਗੱਲਾਂ ਜਿਹੜੀਆਂ ਸੀਗੀਆਂ ਉਹਨਾਂ ਦੇ ਇੱਕ ਜਿਵੇਂ ਚੋਣ ਜੁਮਲੇ ਬਣ ਗਏ ਨਾ, ਵੱਡੀਆਂ ਵੱਡੀਆਂ ਗੱਲਾਂ ਵੋਟਾਂ ਲੈਣ ਵਾਸਤੇ ਕਹਿ ਤਾਂ ਦਿੱਤੀਆਂ ਵੀ ਅਸੀਂ ਤਾਂ ਜਿਹੜਾ ਉਹ ਕੋਈ ਸੁਖਬੀਰ ਕਾ ਹੋਟਲ ਹੈਗਾ ਉਹ ਵੀ ਅਸੀਂ ਸਰਕਾਰੀ ਕਰ ਦਿਆਂਗੇ, ਨਾ ਤਾਂ ਉਹਦਾ ਕੁਝ ਹੋਇਆ ਤੇ ਬੱਸਾਂ ਵੀ ਉਵੇਂ ਹੀ ਚੱਲ ਰਹੀਆਂ ਹੈਗੀਆਂ, ਟਾਈਮ ਟੇਬਲਾਂ ਦਾ ਵੀ ਕੁਝ ਨਹੀਂ ਹੋਇਆ ਔਰ ਜਿਹੜੀਆਂ ਮਹਿਕਮੇ ਦੇ ਵਿੱਚ ਇੱਕ ਵੀ ਬੱਸ ਨਹੀਂ ਪਾਈ, ਇਹ ਇੱਕ ਵੱਡਾ ਸਵਾਲੀਆ ਚਿੰਨ੍ਹ ਸਰਕਾਰ ਦੀ ਕਾਰਗੁਜ਼ਾਰੀ ਤੇ। ਜੇ ਜ਼ਰੂਰੀ ਨਹੀਂ ਹੈ ਵੀ ਦੂਜੀਆਂ ਪ੍ਰਾਈਵੇਟ ਜਿਹੜੀਆਂ ਉਹ ਬੰਦ ਕਰਨੀਆਂ, ਉਹ ਵੀ ਆਪਦਾ ਕਮਾਉਣ ਖਾਣ, ਚਲਾਉਣ, ਆਪਦੀ ਸਰਵਿਸ ਚਲਾਉਣ ਜਿਹੜੀ ਵਾਜਬ ਹੈ, ਜਾਇਜ਼ ਹੈ, ਪਰ ਜਿਹੜਾ ਸਰਕਾਰ ਦੇ ਅੰਡਰ ਮਹਿਕਮਾ ਹੈ ਉਹਦੇ ਵਿੱਚ ਤਾਂ ਬੱਸਾਂ ਪ੍ਰਾਈਵੇਟਾਂ ਨੇ ਨਹੀਂ ਪਾਉਣੀਆਂ, ਉਹ 'ਚ ਤਾਂ ਗਵਰਨਮੈਂਟ ਨੇ ਪਾਉਣੀਆਂ ਨਾ। ਉਹ ਪਾ ਦੇਣ, ਪਾਈਆਂ ਕਿਉਂ ਨਹੀਂ ਫਿਰ ਹਜੇ ਤੱਕ? ਤੇ ਇਹ ਹੈ ਵੀ ਸਿਰਫ ਕਹਿਣ ਦੀਆਂ ਗੱਲਾਂ ਸੀਗੀਆਂ, ਵੱਡੀਆਂ ਵੱਡੀਆਂ ਗੱਲਾਂ ਕਹਿ ਦਿੱਤੀਆਂ। ਐਮਐਸਪੀ ਬਾਰੇ ਵੀ ਇਹਨਾਂ ਦੇ ਆਪਦੇ ਐਮਐਲਏ ਜਾਂ ਮੰਤਰੀਆਂ ਨੇ ਗੱਲਾਂ ਕਹੀਆਂ ਔਰ ਬਾਅਦ ਚ ਯੂ ਟਰਨ ਲਿਆ। ਉਹ ਖੁਦ ਵੀ ਇਹ ਕਈ ਗੱਲਾਂ ਕਹਿ ਕੇ ਬਾਅਦ ਚ ਪਿਛਾਂਹ ਮੁੜ ਜਾਂਦੇ ਆ। ਸੋ ਇਹ ਹੈ ਗੱਲ ਵੋਟਾਂ ਲੈਣ ਵਾਸਤੇ ਜਿਵੇਂ ਉਹਨਾਂ ਨੇ ਜੋ ਉਹਨਾਂ ਦੇ ਮੂੰਹ 'ਚ ਆਇਆ ਉਹ ਕਹੀ ਗਏ, ਵੱਡੀਆਂ ਵੱਡੀਆਂ ਗੱਲਾਂ ਕਰੀ ਗਏ। ਈਵਨ ਜਿਹੜੀ 2004 ਤੋਂ ਬਾਅਦ ਦੀ ਪੈਨਸ਼ਨ ਵਾਲੀ ਗੱਲ ਹੈ, ਉਦੋਂ ਜਿਹੜੇ ਹੁਣ ਫਾਈਨੈਂਸ ਮਿਨਿਸਟਰ ਹੈ ਚੀਮਾ ਸਾਹਿਬ, ਇਹ ਸਾਡੇ ਨਾਲ ਧਰਨੇ ਮੁਜ਼ਾਹਰੇ ਜਾ ਕੇ ਬਹਿੰਦੇ ਰਹੇ ਸਟੇਜਾਂ ਤੇ, ਇਸ ਪੈਨਸ਼ਨ ਦੇ ਪ੍ਰਾਪਤੀ ਦੇ ਹੱਕ ਦੇ ਵਿੱਚ ਬੈਠਦੇ ਰਹੇ ਆ। ਤੇ ਅੱਜ ਉਹੀ ਜਦੋਂ ਮਿਨਿਸਟਰ ਬਣ ਗਏ ਆ, 4 ਸਾਲ ਵੀ ਹੋ ਗਏ ਆ, ਤੇ ਜਵਾਬ ਉਹ ਇਹ ਦੇ ਰਹੇ ਆ ਵੀ ਤੁਸੀਂ ਇਕਨੋਮਿਕਸ ਨਹੀਂ ਪੜ੍ਹਦੇ ਕਿ ਇਹ ਕਿਵੇਂ ਲਾਗੂ ਹੋ ਜਾਊਗੀ, ਅਸੀਂ ਕਿਹੜਾ ਥਾਂ ਵੇਚ ਦਈਏ ਵਗੈਰਾ ਵਗੈਰਾ।
ਇਸ ਟਾਈਮ ਜੀ ਬਹੁਤ ਔਖੀ ਹੋਈ ਪਈ ਆ ਡਰਾਈਵਰ ਕੰਡਕਟਰ ਦੀ ਜੌਬ ਆ ਜਿਹੜੀ। ਹੁਣ ਤੁਹਾਨੂੰ ਮੋਗੇ ਡਿਪੂ ਬਾਰੇ ਮੈਂ ਦੱਸਦਾ ਜੀ, ਇੱਥੇ 33,000 ਕਿਲੋਮੀਟਰ ਆ ਸਾਡੇ ਰੋਜ਼ਾਨਾ ਦੇ, ਤੇ ਸਾਡੀਆਂ ਬੱਸਾਂ 21-22 ਹਜ਼ਾਰ ਕਿਲੋਮੀਟਰ ਰੋਜ਼ ਹੁੰਦਾ, 10,000 ਕਿਲੋਮੀਟਰ ਮਿਸ ਹੁੰਦਾ ਸਿਰਫ ਬੱਸਾਂ ਦੀ ਕਮੀ ਕਰਕੇ। ਤੇ ਜੇ ਨਾ ਸਰਕਾਰ ਮਹਿਕਮੇ ਦੇ ਵਿੱਚ ਬੱਸਾਂ ਪਾਵੇ ਤਾਂ ਵੱਧ ਤੋਂ ਵੱਧ ਲੋਕਾਂ ਨੂੰ ਵੀ ਸੌਖਾ ਹੋ ਜਾਊਗਾ, ਡਰਾਈਵਰ ਕੰਡਕਟਰ ਦੀ ਵੀ ਜਾਨ ਸੌਖੀ ਹੋ ਜਾਊਗੀ। ਤੇ ਹੁਣ ਉਹ 100-100, 150-150 ਸਵਾਰੀ ਆ, ਹਰ ਰੋਜ਼ ਲੜਾਈ ਝਗੜੇ ਬਣਦੇ, ਇਹੀ ਕਾਰਨ ਆ ਜੀ। ਇਹਦੇ ਵਿੱਚ ਬਸ ਸਰਕਾਰ ਦਾ ਹੀ ਆ ਕਸੂਰ ਸਾਰਾ। ਡਰਾਈਵਰ ਕੰਡਕਟਰ ਸਾਰੇ ਵਧੀਆ ਉਹਦੀ ਡਿਊਟੀ ਕਰਦੇ ਆ ਜੀ।
ਬਈ ਕਿੰਨਾ ਕੁ ਔਖਾ ਹੁੰਦਾ ਬੱਸਾਂ ਦਾ ਸਫ਼ਰ ਜਿਹੜਾ ਤੁਸੀਂ ਡੇਲੀ ਕਰਦੇ ਹੋ, ਹਨਾ? ਇੱਕ ਬੰਦਾ ਤਾਂ ਚੜਿਆ, ਉਹਨੇ ਉੱਤਰ ਜਾਣਾ, ਤੁਸੀਂ ਪਤਾ ਨਹੀਂ ਕਿੰਨੇ ਕਿੰਨੇ 100-100 ਕਿਲੋਮੀਟਰ ਆਉਣੇ ਜਾਂਦੇ ਹੋ, ਅਪ ਡਾਊਨ ਕਰਦੇ ਹੋ, ਹਨਾ? ਤੇ ਲੋਕਾਂ ਨੂੰ ਘਰੋਂ ਘਰੀ ਪਹੁੰਚਾਉਂਦੇ ਹੋ। ਤੁਹਾਡੇ ਨਾਲ ਕਈ ਵਾਰੀ ਲੜਾਈ ਝਗੜਾ ਵੀ ਹੁੰਦਾ, ਜਿਵੇਂ ਬਾਈ ਨੇ ਕਿਹਾ, ਹਨਾ? ਕਿਹੋ ਜਿਹੀ ਜ਼ਿੰਦਗੀ ਹੈ ਫਿਰ ਤੁਹਾਡੀ ਡਰਾਈਵਰ ਕੰਡਕਟਰਾਂ ਦੀ, ਸਵੇਰ ਤੋਂ ਲੈ ਕੇ ਰਾਤ ਤੱਕ ਦੀ?
ਜ਼ਿੰਦਗੀ ਤਾਂ ਚਲੋ ਜੀ ਸਾਰਿਆਂ ਨੂੰ ਪਤਾ ਹੀ ਹੈ, ਜਿਹੜੇ ਸਫ਼ਰ ਕਰਦੇ ਉਹਨਾਂ ਨੂੰ ਵੀ। ਬਾਕੀ ਡਰਾਈਵਰ ਕੰਡਕਟਰ ਲੋਕਾਂ ਨੇ ਇੱਕ ਹਊਆ ਬਣਾਦੇ ਆ ਵੀ ਡਰਾਈਵਰ ਕੰਡਕਟਰ ਲੜਦੇ ਆ। ਉਹ ਕਿਸੇ ਕਾਰਨ ਕਰਕੇ, ਕਿਸੇ ਮਜਬੂਰੀ ਕਰਕੇ ਲੜਦੇ ਆ। ਉਹੀ ਗੱਲ ਆ ਜਾਂਦੀ ਆ ਵੀ ਬੱਸਾਂ ਆਪਣੇ ਘਾਟ ਹੋਣ ਕਰਕੇ। ਜੇ ਬੱਸਾਂ ਪ੍ਰੋਪਰ ਹੋਣ ਤਾਂ ਆਪੇ ਹਰੇਕ ਨੂੰ ਵੰਡਵੀਂ ਸਵਾਰੀ ਮਿਲੇ, ਉਹ 'ਚ ਓਵਰਲੋਡ ਸਵਾਰੀ ਨਾ ਹੋਵੇ, ਉਹ ਕਿਸੇ ਨਾਲ ਲੜਾਈ ਝਗੜਾ ਨਾ ਕਰਨ। ਹੁਣ ਬੀਬੀਆਂ ਫ੍ਰੀ ਆ, ਚਲੋ ਸਰਕਾਰ ਦੀਆਂ ਕੀਤੀਆਂ, ਸਾਨੂੰ ਕੋਈ ਗੱਲ ਨਹੀਂ, ਪਰ ਬੀਬੀਆਂ ਨਜਾਇਜ਼ ਲੜਾਈ ਕਰਦੀਆਂ, ਮੈਨੂੰ ਸੀਟ ਦਵਾਓ, ਇਹ 'ਚ ਬੰਦਾ ਨਾ ਚੜੇ, ਇਹ ਬੀਬੀਆਂ ਵਾਸਤੇ ਬੱਸਾਂ ਲੱਗੀਆਂ ਕੱਲੀਆਂ। ਇਹੀ ਆ ਮੇਨ ਕਾਰਨ ਦਾ ਵੀ ਜਿੱਥੇ ਮੇਨ ਗੱਲ ਆ ਜਾਂਦੀ ਆ ਵੀ ਬੱਸਾਂ ਦੀ ਘਾਟ ਹੋਣ ਕਰਕੇ ਸਭ ਕੁਝ ਆ। ਸਰਕਾਰ ਨੇ ਗੱਡੀਆਂ ਪਾਉਣੀਆਂ, ਮਹਿਕਮੇ ਦੇ ਵਿੱਚ ਪਾਉਣ, ਕਿਲੋਮੀਟਰ ਨਾ ਪਾਉਣ। ਕਿਲੋਮੀਟਰ ਦਾ ਤਾਂ ਨੁਕਸਾਨ ਹੀ ਨੁਕਸਾਨ ਆ। ਉਹ ਮਾਲਕ ਦੀ ਗੱਡੀ ਆ, ਉਹ ਤਾਂ ਜੋ ਵੀ ਆ ਕਿਸ਼ਤਾਂ ਮੰਨ ਕੇ ਚੱਲੋ ਸਰਕਾਰ ਨੇ ਦੇਣੀ ਆ। ਜਦੋਂ ਗੱਡੀ ਫ੍ਰੀ ਹੋ ਗਈ ਆ, ਉਹ ਮਾਲਕ ਨੇ ਲੈ ਜਾਣੀ ਆ, ਡਰਾਈਵਰ ਉਹਨਾਂ ਦਾ, ਕੰਡਕਟਰ ਰੋਡਵੇਜ ਦਾ, ਉਹ ਘਾਟਾ ਹੀ ਘਾਟਾ। ਜਾਣੀ ਮਹਿਕਮੇ ਦੇ ਵਿੱਚ ਗੱਡੀਆਂ ਪਾਉਣ ਤੇ ਆਪ ਲੜਾਈ ਝਗੜੇ ਵੀ ਖਤਮ ਹੋਣ ਜਦੋਂ ਗੱਡੀਆਂ ਪੂਰੀਆਂ ਜੀ।
ਇੱਕ ਸਵਾਲ ਹੋਰ ਲੋਕਾਂ ਦਾ ਹੀ ਹੁੰਦਾ, ਇਹ ਲੋਕ ਕਹਿੰਦੇ ਹੁੰਦੇ ਨਾ ਵੀ ਇਹ ਜਿਹੜੇ ਰੋਡਵੇਜ਼ ਬੱਸਾਂ ਵਾਲੇ ਜਾਂ ਪੀਆਰਟੀਸੀ ਬੱਸਾਂ ਵਾਲੇ, ਇਹ ਪ੍ਰਾਈਵੇਟ ਬੱਸਾਂ ਵਾਲਿਆਂ ਨਾਲ ਸੈਟਿੰਗ ਕਰਕੇ ਚੱਲਦੇ ਆ ਟਾਈਮ ਦੀ। ਇਹੋ ਜਿਹਾ ਕੀ ਹੁੰਦਾ ਜਿਹੜਾ ਲੋਕਾਂ ਨੂੰ ਇਹ ਲੱਗਣ ਲੱਗ ਗਿਆ ਵੀ ਇਹ ਸੈਟਿੰਗ ਕਰਦੇ ਆ ਟਾਈਮ ਦੀ?
ਨਹੀਂ ਜੀ ਨਹੀਂ, ਸੈਟਿੰਗ ਸ਼ੂਟਿੰਗ ਵਾਲੀ ਤਾਂ ਕੋਈ ਗੱਲ ਨਹੀਂ ਗੀ। ਉਹ ਤਾਂ ਇੱਕ ਹੁਣ ਜਦੋਂ ਮੰਨ ਕੇ ਚੱਲੋ ਇੱਕ ਗੱਡੀ ਕੋਲੇ 15 ਮਿੰਟ ਆ, ਉਹ ਤਿੰਨਾਂ ਗੱਡੀਆਂ ਦਾ, ਚਾਰਾਂ ਗੱਡੀਆਂ ਦਾ ਟਾਈਮ ਆ, 2-2 ਮਿੰਟ ਦੀ ਸਰਵਿਸ ਆ। ਉੱਥੇ ਰੋਡਵੇਜ ਦੇ ਪੰਜ ਟਾਈਮ ਆ। ਉਹ ਇੱਕ ਗੱਡੀ ਹੁਣ 10 ਪੰਜਾਂ ਗੱਡੀਆਂ ਦਾ ਟਾਈਮ ਕਿਵੇਂ ਕਵਰ ਕਰੂਗੀ? ਉੱਥੇ ਸਵਾਰੀ ਮੱਲੋ ਮੱਲੀ ਰਹਿ ਜਾਣੀ ਆ। ਉਹ ਲੋਕਾਂ ਨੂੰ ਇਹ ਲੱਗਦਾ ਕਿ ਹਾਂ ਹਾਂ ਰੋਡਵੇਜ ਵਾਲੇ ਸਾਨੂੰ ਚੜਾਉਂਦੇ ਨਹੀਂ ਖਣੀ, ਅੱਗੋਂ ਪਿੱਛੋਂ ਪੈਸੇ ਲੈਂਦੇ ਆ, ਕੁਝ ਵੀ ਕਰਦੇ ਆ, ਪਰ ਇਹੋ ਜਿਹੀ ਗੱਲ ਕੋਈ ਨਹੀਂ। ਫੇਰ ਉੱਥੇ ਹੀ ਗੱਲ ਆ ਜਾਂਦੀ ਜਿਹੜੀ ਮੇਨ ਘਾਟ ਬੱਸਾਂ ਦੀ ਹੈ। ਬੱਸਾਂ ਪ੍ਰੋਪਰ ਪੂਰੀਆਂ ਹੋਣ, ਆਪਦੇ ਟਾਈਮ 'ਚ ਜਾਣ, ਨਾ ਮਗਰਲੇ ਨੂੰ ਕੁਝ ਮਿਲੇ ਨਾ ਮੂਹਰਲੇ ਨੂੰ ਮਿਲੇ, ਸਾਰੇ ਆਪਦੇ ਆਪਦੇ ਬਣਦੇ ਟਾਈਮ 'ਚ ਤੁਰੇ ਜਾਣ। ਹੁਣ ਪੰਜਾਂ ਗੱਡੀਆਂ ਦੀ ਇੱਕ ਗੱਡੀ ਕਿਵੇਂ ਕਵਰ ਕਰੂਗੀ ਸਵਾਰੀ? ਉਹ ਤਾਂ ਆਪਾਂ ਵੀ ਸਿਆਣੇ ਆ ਸਾਰੇ। ਪੰਜਾਬ ਆਪਾਂ ਨੂੰ 52 ਸੀਟਾਂ ਪਾਸ ਆ, ਉਹ 'ਚ 100 100, 150 150 ਸਵਾਰੀ ਆ। ਉਹ 'ਚੋਂ ਕੋਈ ਸਵਾਰੀ ਡਿੱਗ ਪੈਂਦੀ, ਫੇਰ ਵੀ ਡਰਾਈਵਰ ਕੰਡਕਟਰ ਤੇ ਆ। ਲੋਕ ਚੜ੍ਹਨੋਂ ਹਟਦੇ ਨਹੀਂਗੇ। ਮੇਨ ਸਮੱਸਿਆ ਉੱਥੇ ਹੀ ਆ ਜਾਂਦੀ ਹੈ ਮੁੜ ਕੁੜ ਕੇ। ਬੱਸਾਂ ਪੂਰੀਆਂ ਕਰਨ, ਨਾ ਕੋਈ ਲੜਾਈ ਹੋਵੇ, ਨਾ ਝਗੜਾ ਹੋਵੇ, ਨਾ ਕਿਸੇ ਤੇ ਤੁਹਮਤਾਂ ਲੱਗਣ।